ਹੋਰ ਸਾਡੇ ਨਾ ਭੈਣੇ ਆਹ ਪੁਲ ਸੀ ਫੱਟੇ ਵਾਲਾ।
ਅੱਛਾ।
ਤੇ ਇੱਥੇ ਸਾਡੇ ਕੇਲੀਆਂ ਫਸ ਗਈਆਂ।
ਹਾਂ।
ਅੱਛਾ। ਤੇ ਫਿਰ ਸਾਡੇ ਮੁੰਡਿਆਂ ਨੇ, ਗੁਆਂਢ ਦੇ ਨੇ, ਸਾਰਿਆਂ ਨੇ ਰਲ ਕੇ ਸਾਡੇ ਐਮਸੀ ਨੇ ਕੱਢੀਆਂ।
ਅੱਛਾ। ਹਾਂ।
ਅੱਛਾ। ਤੇ ਲੰਘੀਆਂ ਨਹੀਂ ਉਹ।
ਅੱਛਾ।
ਤੇ ਭੈਣੇ ਜਦੋਂ ਲੰਘੀਆਂ ਨਾ, ਹਾਂ, ਨਾਲੀ ਵੇਲੇ ਜਦੋਂ ਭੈਣੇ,
ਇਹ ਪੁਲ ਭੈਣ ਫਿਰ ਉਦੋਂ ਟੁੱਟ ਗਿਆ ਸੀ ਹੈਂ? ਅੱਛਾ, ਨਾਲੀ ਜਦੋਂ ਆਈ ਹੈਗੀ ਉਦੋਂ ਪੁਲ ਟੁੱਟ ਗਿਆ ਸੀ ਇਹ।
ਹਾਂ, ਨਾਲੀ ਵੇਲੇ ਭੈਣੇ ਸਾਡੇ ਮੁੰਡੇ ਸਾਰੇ ਇਕੱਠੇ ਹੋ ਕੇ ਕੇਲੀਆਂ ਕੱਢੀਆਂ। ਕੇਲੀਆਂ ਲੰਘਾਈਆਂ, ਲੰਘੀਆਂ ਨਹੀਂ ਭੈਣੇ।
ਅੱਛਾ।
ਸਾਡਾ ਐਮਸੀ ਸੀ, ਸਾਡੇ ਗੁਆਂਢ ਦੇ ਮੁੰਡੇ ਸੀ ਸਾਰੇ।
ਹਾਂ।
ਅੱਛਾ। ਸਾਰਿਆਂ ਨੇ ਵਾਧੂ ਜ਼ੋਰ ਲਾਇਆ, ਨਾ ਨਿਕਲੀਆਂ ਭੈਣੇ।
ਅੱਛਾ।
ਅੱਛਾ। ਤੇ ਫਿਰ ਬੰਦ
ਨਹੀਂ ਭੈਣ, ਸਾਨੂੰ ਇੱਥੇ ਡਰ ਜਿਹਾ ਨੀ ਲੱਗਦਾ ਲੱਡੂ ਪੁਲ ਜੇ ਤੇ?
ਨਾ ਭੈਣੇ, ਡਰ ਨਹੀਂ ਲੱਗਦਾ।
ਭੈਣ, ਮੈਨੂੰ ਤਾਂ ਡਰ ਜਿਹਾ ਲੱਗਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਹੱਲੀ ਆਉਂਦਾ ਗਾ।
ਹੋਰ ਕਿਵੇਂ ਭੈਣ ਤੁਰਦਾ ਜਾਂ ਨੂੰ ਕਿਵੇਂ ਹਲਦਾ ਜਾਂ ਹਨਾ।
ਹੋਰ।
ਨਾ, ਡਰ ਨਹੀਂ ਲੱਗਦਾ ਭੈਣੇ। ਇਹ ਤਾਂ ਸਾਡਾ ਨਾ ਹੁਣ ਨਵਾਂ ਬਣਿਆ ਗਾ ਪੁਲ।
ਅੱਛਾ। ਅੱਛਾ।
ਆਹ ਦੇਖ ਭੈਣੇ, ਮਸ਼ੀਨਾਂ ਜਿਹੀਆਂ ਲੰਘਦੀਆਂ ਇੱਥੋਂ, ਜਿਵੇਂ ਆਹ ਬਣਾ ਕੇ ਲੱਗੀ ਲੰਘਦੇ ਆਗੇ।
ਅੱਛਾ। ਹਾਂ। ਅੱਛਾ।
ਤੇ ਪਹਿਲਾਂ ਸਾਡੇ ਫੱਟੇ ਵਾਲੇ ਪੁਲ ਤੇ ਕੁਛ ਨਹੀਂ ਲੰਘਣ ਦਿੰਦੇ ਸੀ।
ਨਹੀਂ, ਇਹ ਤਾਂ ਨਹੀਂ ਕੰਮੀ ਜੇ ਜਾਂਦਾ ਭੈਣ, ਮੈਨੂੰ ਤਾਂ ਡਰ ਲੱਗਦਾ ਅੜੀਏ, ਮੇਰਾ ਤਾਂ ਹੱਥ ਫੜ ਲਾ।
ਤੇ ਨਹੀਂ, ਤੂੰ ਮੇਰਾ ਹੱਥ ਫੜ ਲੈ,
ਇਹ ਤਾਂ ਜੇ
ਹੈਂ?
ਡਰ ਨਾ, ਹੱਥ ਫੜ
ਮਸ਼ੀਨਰੀ ਚੱਲਦੀ ਹੈ ਭੈਣੇ,
ਅੱਛਾ।
ਲੈ ਤੂੰ ਮੇਰਾ।
ਕੰਮ ਦਾ ਜਾਂ
ਹਾਂ।
ਪੁਲ ਐਂ ਫੜ ਲਾ ਤੂੰ ਬਣ ਕੇ।
ਤੇ ਸਾਡੇ ਭੈਣੇ ਗੁਆਂਢ ਦੇ ਬੱਚੇ ਆ ਦੇਖ ਨਿੱਕੇ ਨਿੱਕੇ, ਜਮਾਂ ਨੀ ਡਰਦੇ ਲੈ।
ਹਾਂ।
ਤੇ ਉਹ ਫਿਰਦੇ ਆਗੇ ਸਾਡੇ, ਉਹ ਵੀ ਨਹੀਂ ਡਰਦੇ ਭੈਣੇ।
ਹੋਰ ਲੈ ਹਨਾ, ਦੇਖੇ ਛੋਟੇ ਛੋਟੇ।
ਤੇ ਫਿਰ ਸਾਡੇ ਬੁੜੀਆਂ ਆਉਂਦੀਆਂ, ਆਹ ਦੇਖ ਹੁਣ ਆਹ ਜਿਹੜੀ, ਹਾਂ, ਤੇ ਆਹ ਭੈਣੇ ਜਿਹੜੀ ਵਿਚਾਲੇ ਆ, ਜਿਹਦੇ ਹੱਥ 'ਚ ਟੀਫਨ ਆ, ਇਹ ਮੇਰੀ ਭੂਆ ਸੱਸ ਆ ਗਈ।
ਅੱਛਾ। ਇਹ ਖੇਤ ਬੰਨੇ ਵਾਲੀਆਂ ਨੇ ਜਿਹੜੀਆਂ, ਇਹ ਭੈਣੇ ਆਹ ਪੁਲ ਲੰਘਦੀਆਂ ਨੇ ਫਿਰ ਹਨਾ? ਅੱਛਾ।
ਸਾਡੇ ਇਹ ਹੁਣ ਵੀ ਸਬਜ਼ੀ ਸੁਬਜ਼ੀ ਤੋੜਨ ਜਾਂਦੀਆਂ ਭੈਣੇ।
ਅੱਛਾ।
ਤੇ ਆਹ ਵੀ ਜਿਵੇਂ ਕਿਸੇ ਦੇ ਪਸ਼ੂ ਹੁੰਦੇ ਆ, ਨੀਰਾ ਚਾਰਾ ਲਾਇਆ ਆਉਂਦੀਆਂ ਨੇ।
ਹਾਂ।
ਤੇ ਜਿਵੇਂ ਆਹ ਹੁਣ ਜਵਾਕ ਸਾਡੇ ਖੇਡਦੇ, ਜਮਾ ਨੀ ਡਰਦੇ ਗੇ।
ਅੱਛਾ। ਲੈ ਨੀ ਪਰ ਹੁਣ ਨੀ ਮੈਨੂੰ ਡਰ ਲੱਗਦਾ, ਹੁਣ ਮੇਰੀ ਬਾਂਹ ਛੱਡ ਦੇ ਹਨਾ, ਹੁਣ ਨੀ ਮੈਨੂੰ ਡਰ ਲੱਗਦਾਗਾ।
ਤੇ ਤੂੰ ਦੇਖ। ਮੈਡਮ ਡਰ ਨੀ ਲੱਗਦਾ? ਚੱਲ ਹੁਣ ਛੱਡ ਦੇ।
ਠੀਕ ਆ, ਹੁਣ ਤਾਂ ਵਧੀਆ।
ਤੇ ਹੋਰ ਭੂਆ ਜੀ ਵਧੀਆ?
ਠੀਕ ਆ।
ਆ ਜਾ, ਆ ਜਾ ਉਰੇ, ਪੈਰੀਂ ਹੱਥ ਲਵਾ ਲੈ, ਆ ਜਾ। ਹੋਰ ਵਧੀਆ, ਠੀਕ ਆ? ਤੇ ਹਾਂ, ਮੇਰੇ ਭੂਆ ਨੀ ਭੈਣੇ ਇਹ।
ਅੱਛਾ, ਇਹ ਤੇਰੀ ਭੂਆ ਹੈ ਤੇਰੀ? ਹਾਂ।
ਹਾਂ, ਤੇ ਇਹ ਖੇਤੋਂ ਸਬਜ਼ੀ ਸੁਬਜ਼ੀ ਤੋੜ ਕੇ ਆਉਂਦੀਆਂ ਨੇਗੀਆਂ। ਤੇ ਮੈਂ ਵੀ ਜਾਂਦੀ ਹੁੰਦੀ ਹਾਂ ਇਹਨਾਂ ਨਾਲ।
ਅੱਛਾ।
ਫਿਰ ਅੱਜ ਤਾਂ ਮੈਂ ਸਾਡੇ ਵਿਆਹ ਸੀ ਨਾ, ਤਾਂ ਕਰਕੇ ਨਹੀਂ ਆਈ।
ਅੱਛਾ, ਅੱਜ ਤਾਂ ਭੈਣੇ ਫਿਰ ਇਹ ਖਾਣ ਗਈ ਸੀਗੀ ਉੱਥੇ।
ਨਹੀਂ, ਐਵੇਂ ਨੀ। ਤੇ ਜਿਵੇਂ ਸਾਡੇ ਆ ਜਵਾਕ ਭੈਣੇ, ਇਹ ਬਾਹਲੇ ਇੱਲਤ ਕਰਦੇ ਹੈਗੇ ਸਾਡੇ।
ਹੋਰ ਨਹੀਂ, ਸੋੜ ਤਾਂ ਘਰਾਂ ਦੇ ਕੋਲੇ ਹਨਾ, ਆਪਾਂ ਨੂੰ ਡਰ ਲੱਗਦਾ ਅੜੀਏ ਕਿਵੇਂ
ਹਾਂ, ਆ ਭੈਣੇ ਹੁਣ ਨੇੜੇ ਨੇੜੇ
ਅੜ ਗਿਆ ਹਨਾ।
ਨਾਲੀ ਜੀ।
ਸਾਡੇ ਕਣਕਾਂ ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਨੇਗੀਆਂ
ਹੋਰ
ਹਾਂ।
ਹਨਾ। ਤੇ ਫੇਰ
ਨਹੀਂ, ਉਹ ਤਾਂ ਵਧੀਆ ਭੈਣੇ ਪਿੰਡ ਤਾਂ ਹਨਾ।
ਹਾਂ।
ਭੈਣੇ ਸਾਨੂੰ ਤਾਂ ਬਾਹਲਾ ਔਖਾ ਹੋ ਗਿਆ ਜਦੋਂ ਸਾਡਾ ਪੁਲ ਟੁੱਟ ਗਿਆ।
ਅੱਛਾ, ਜਦੋਂ ਪੁਲ ਟੁੱਟਿਆ। ਅੱਛਾ।
ਨਾ ਤਾਂ ਭੈਣੇ ਅਸੀਂ ਇੱਥੇ ਮਾਤਾ ਤੇ ਮੱਥਾ, ਆ ਜਾ ਤੁਹਾਨੂੰ ਮੈਂ ਸਾਡੀ ਮਾਤਾ ਦਿਖਾਵਾਂ।
ਅੱਛਾ।
ਆਈ ਦੀ ਚੱਲੋ ਉੱਤਰ ਕੇ।
ਹਾਂ, ਇਹ ਥੱਲੇ ਉਤਰਨਾ ਪਊਗਾ।
ਹਾਂ, ਉਤਰਨਾ ਚ ਪਊਗਾ। ਆ ਜਾ ਭੈਣੇ, ਤੂੰ ਵੀ ਆ ਜਾ।
ਅੱਛਾ।
ਆ ਜਾ, ਆ ਜਾ, ਆ ਜਾ, ਇੱਧਰ ਆ ਜਾ।
ਅੱਛਾ। ਅੱਛਾ, ਐਂ ਦੀ ਉਤਰਨਾ ਪੈਣਾ ਹੈ।
ਹਾਂ, ਇੱਥੋਂ ਦੀ, ਇੱਧਰ ਦੀ ਦੇ ਆ, ਤੂੰ ਵੀ ਆ ਭੈਣੇ, ਇੱਧਰ ਦੀ ਆ ਜਾ, ਇੱਧਰ ਦੀ।
ਹਾਂ, ਫੜੀ ਫੜੀ ਖੜ ਜਾ। ਨਹੀਂ, ਹੁਣ ਤਾਂ ਡਰ ਜਿਹਾ ਲੱਗਦਾ ਨਹੀਂ ਇਹ। ਅੱਛਾ ਭੈਣੇ, ਆਏ ਹੈ।
ਤੇ ਆਹ ਦੇਖ ਭੈਣੇ, ਹੁਣ ਸਾਡੇ ਮਾਤਾ ਦਿਖਾਉਣੀ ਆ ਮੈਂ। ਜਦੋਂ ਅਸੀਂ ਮਾਤਾ ਤੇ ਮੱਥਾ ਟੇਕਣ ਆਉਣਾ ਹੁੰਦਾ ਤਾਂ ਭੈਣੇ ਵੀ ਸਾਨੂੰ ਬਾਹਲਾ ਔਖਾ ਹੋ ਗਿਆ ਸੀ।
ਅੱਛਾ। ਹਾਂ। ਅੱਛਾ।
ਫੇਰ ਕੀ ਸਾਡੇ ਕਹਿ ਕਹਾ ਕੇ, ਜਿਵੇਂ ਸਾਡਾ ਐਮਸੀ ਲਾ ਲਾ ਵੀ ਵੱਡੇ ਵੱਡੇ ਪ੍ਰਧਾਨ ਮੰਤਰੀ ਬੁਲਾਏ ਭੈਣੇ ਸਾਡੇ ਸਾਰੇ ਬਾਹਲੀ ਮਦਦ ਦਿੱਤੀ ਭੈਣੇ ਲੋਕਾਂ ਨੇ ਤੇ ਸਾਡੇ ਗੁਆਂਢ ਵਿਹੜਾ ਸਾਰਾ ਚੰਗਾ ਭੈਣੇ।
ਅੱਛਾ ਹਾਂ। ਅੱਛਾ। ਮੈਂ ਕਹਿੰਦੀ ਪੁੱਛਣਾ ਸੀ ਵੀ ਆਈ ਨਹੀਂ ਪਤਾ ਵੀ ਉਹ ਨਾ ਪੁਲ ਦੇ ਥੱਲੇ ਨਹੀਂ ਆ ਗਈ ਕਿ ਬਾਹਰ ਆ ਗਈ ਮਾਤਾ?
ਨਹੀਂ ਭੈਣੇ, ਮਾਤਾ ਤਾਂ ਇਹ ਬਾਹਰ ਨੇ ਗੀਆਂ।
ਅੱਛਾ, ਉਹ ਤੜਕੇ ਥੱਲੇ ਜਾ ਗਏ ਮਾਤਾ ਹਨਾ ਵਿਚਾਰੀਆਂ।
ਤੇ ਹਾਂ, ਤੇ ਮਾਤਾ ਤਾਂ ਇਹ ਬਾਹਰ ਨੇ ਭੈਣੇ। ਦੇਖ ਹੁਣ ਇੱਥੇ ਵੀ ਸਾਡੇ ਬਣਾਉਣਗੇ ਮੰਦਰ।
ਅੱਛਾ, ਜੈ ਮਾਤਾ ਦੀ।
ਹਾਂ, ਜੈ ਮਾਤਾ ਦੀ। ਤੇ ਭੈਣੇ ਆਹ ਤਾਂ ਵੀ ਜਿਹੜੇ ਸਾਡੇ ਘੁਮਿਆਰ ਨੇ ਉਹਨਾਂ ਦੀ ਮਾਤਾ ਜੀ।
ਅੱਛਾ।
ਤੇ ਆਹ ਭੈਣੇ ਅਸੀਂ ਇੱਥੇ ਮੱਥਾ ਟੇਕਦੇ ਆਂ।
ਠੀਕ ਹੈ ਭੈਣੇ।
ਹੈਂ, ਤੇ ਫਿਰ ਭੈਣੇ ਇੱਥੇ ਵੀ ਸਾਡੇ ਆਹ।
ਅੱਛਾ। ਚੱਲ ਭੈਣੇ, ਹੁਣ ਆਇਆ ਨਾ ਪੁਲ ਬਣ ਗਿਆ, ਹੁਣ ਮਾੜੀ ਮੋਟੀ ਹਨਾ ਸੇਵਾ ਸੂਵਾ ਕਰ ਜਾ ਕਰੋ ਮਾਤਾ ਰਾਣੀ ਦੀ ਹੋਰ।
ਹਾਂ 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 ਭੈਣੇ, ਇੱਕ ਨਾ ਟਾਈਮ ਨਹੀਂ ਲੱਗਦਾ ਸਾਡਾ।
ਕੰਮ ਧੰਦੇ ਚ ਨਹੀਂ ਲੱਗਦਾ ਟਾਈਮ ਹਨਾ।
ਹਾਂ, ਆ ਜਾ ਭੈਣੇ, ਤੈਨੂੰ ਸਾਡਾ ਪਿੱਪਲ ਤੇ ਸਾਡੀ ਨਾਲੀ ਦਿਖਾ ਦਈਏ।
ਅੱਛਾ।
ਹਾਂ, ਦੇਖ ਲਓ, ਤੁਸੀਂ ਕਿਹੜਾ ਰੋਜ਼ ਹੀ ਆਉਂਦੇ ਹੋ ਹਨਾ, ਕਿੱਥੋਂ ਸਾਨੂੰ ਪਤਾ ਨਿਕਲਿਆ ਜਾਂਦਾ।
ਹੋਰ ਅੱਜ ਪਤਾ ਨਹੀਂ ਭੈਣੇ ਕਿਵੇਂ ਆ ਗਈਆਂ।
ਵਿਆਹ ਹੋਣਾ ਸੀ ਤੇ ਆ ਗਈਆਂ ਭੈਣੇ ਅਸੀਂ।
ਹਾਂ, ਤੇ ਉਹ ਆਗਾ ਵਿਆਹ ਆਉਣਾ ਸੀ ਤਾਂ ਆ ਗਈਆਂ ਭੈਣੇ, ਨਹੀਂ ਕਿੱਥੇ ਟਾਈਮ ਲੱਗਦਾ ਗਾ।
ਤੇ ਹਾਂ, ਤੇ ਹਾਂ, ਸਾਡੀ ਦੇਖ ਨਾਲੀ ਭੈਣੇ ਤੇ ਸਾਡੇ ਆਹ ਪਿੱਪਲ।
ਹੋਰ ਸਾਨੂੰ ਤਾਂ ਇੰਨਾ ਚਾਅ ਸੀ ਨੀ ਭੈਣੇ, ਮੈਂ ਕਿਹਾ ਸ਼ਹਿਰ 'ਚ ਜਾਵਾਂਗੇ ਨੀ, ਵਿਆਹ ਪਤਾ ਨੀ ਕਿਹੋ ਜਿਹਾ ਵਿਆਹ ਕਿਵੇਂ ਕਰਦੇ ਹੋਣਗੇ ਸ਼ਹਿਰ 'ਚ।
ਹਾਂ, ਸੋਹਣਾ ਲੱਗਿਆ ਤੁਹਾਨੂੰ?
ਹਾਂ ਨੀ, ਪੈਲਸ ਵਾਲਾ ਸੋਹਣਾ ਸੀ ਭੈਣੇ।
ਪਸੰਦ ਆ ਗਿਆ ਹਨਾ?
ਹੋਰ ਹਾਂ, ਬਲਾ ਹੀ ਸੋਹਣਾ ਸੀ।
ਪਸੰਦ ਹਾਂ। ਤੇ ਆ ਸਾਡੇ ਭੈਣੇ ਪਿੱਪਲ ਪੁਰਾਣਾ ਬਹੁਤ ਚਿਰ ਦਾ, ਮੇਰੇ ਵਿਆਹ ਨੂੰ ਹੋ ਗਏ 17 18 ਸਾਲ।
ਹੋਰ। ਅੱਛਾ। ਅੱਛਾ।
ਤੇ ਜਿੱਦੇ ਦੀ ਮੈਂ ਆਈ ਆ ਪਿੱਪਲ ਦੇ ਸਾਡੇ ਸਾਹਮਣੇ ਆ, ਕੋਈ ਸੁੱਖ ਪੂਰੀ ਹੋ ਜਾਂਦੀ ਆ।
ਅੱਛਾ।
ਸਾਡਾ ਬਾਬਾ ਲਾਲ ਦਾਸ ਆ ਭੈਣੇ ਸਾਹਮਣੇ, ਤੇ ਕੋਈ ਸੁੱਖ ਪੂਰੀ ਹੁੰਦੀ ਆ, ਸਾਡੇ ਖੰਮੀਆਂ ਬੰਨ ਜਾਂਦੇ।
ਅੱਛਾ।
ਆ ਜਾਓ ਗਾਹਾਂ, ਆ ਜਾਓ, ਕੋਈ ਨੀ, ਡਰੋ ਨਾ ਕੁਛ ਨੀ।
ਨਹੀਂ ਗਾਹਾਂ ਭੈਣੇ, ਮੈਂ ਤਾਂ ਹੋਰ ਹੀ ਖੇਤਾਂ ਚ ਕਿੱਧਰ ਲਈ ਜਾਂਦੀ ਐ ਤੂੰ ਸਾਨੂੰ?
ਨਹੀਂ ਡਰ ਨਹੀਂ, ਨਹੀਂ ਡਰ ਨਾ ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ ਨੀ ਰਾਜੂ ਭੈਣੇ, ਪਤਾ ਨੀ ਭੈਣੇ ਤਾਂ ਕਿੱਧਰ ਲਈ ਜਾਂਦੀ ਹੈ।
ਨਹੀਂ, ਤੁਹਾਨੂੰ ਸਾਰਾ ਕੁਝ ਦਿਖਾਉਂਗੀ, ਸਾਡੇ ਸਾਰਾ ਕੁਝ ਦਿਖਾਉਂਗੀ ਤੁਹਾਨੂੰ ਮੈਂ।
ਨਹੀਂ ਭੈਣੇ ਤਾਂ।
ਆਹ ਦੇਖ ਕਿੱਡੀ ਸੋਹਣੀ ਨਾਲੀ ਆ ਸਾਡੇ ਹਨਾ।
ਇੱਕ ਤਾਂ ਮੈਨੂੰ
ਤੁਹਾਡੇ ਭੈਣੇ ਮੈਨੂੰ ਲੱਗਦਾ ਹੋਣਾ ਨੀ ਇਹੋ ਜਿਹਾ ਕੁਛ ਹਨਾ।
ਬਾਕੀ ਭੈਣੇ ਨਾ ਸਾਡੇ ਨੀ ਇਹੋ ਜਿਹਾ ਕੁਛ ਹੈਗਾ ਭੈਣੇ, ਨਹੀਂ ਅਸੀਂ ਆ ਕੱਚੇ ਥਾਵਾਂ 'ਚ ਤੁਰਦੇ ਆਂਗੇ, ਅਸੀਂ ਤਾਂ ਫਿਰ ਪੱਕੇ ਥਾਂ 'ਚ ਰਹਿੰਦੇ ਆ।
ਨਹੀਂ, ਸਾਡੇ ਤਾਂ ਭੈਣੇ ਹੁਣ ਸਾਨੂੰ ਤਾਂ ਵਧੀਆ ਲੱਗਦਾ ਗਾ, ਦੇਖ ਖੁੱਲੇ ਚ ਤੁਰਨਾ ਫਿਰਨਾ ਚੰਗਾ ਲੱਗਦਾ ਗਾ ਸਾਰੇ ਕਿਤੇ।
ਹਾਂ। ਅੱਛਾ, ਤੂੰ ਤਾਂ ਫਿਰ ਕਦੇ ਕਦੇ ਆਉਣ ਹੁਣ ਸ਼ਹਿਰ 'ਚ ਰਹਿੰਦੀ ਹੋਗੀਆਂ।
ਹਾਂ, ਫਿਰ ਆਏ ਜੇ
ਹਾਂ ਹਾਂ।
ਨਹੀਂ ਆ ਜਾ ਭੈਣੇ, ਘਰੇ ਮੁੜ ਚੱਲ ਗਏ।
ਸਾਨੂੰ ਤਾਂ ਚੰਗਾ ਲੱਗਦਾ ਗਾ ਨਹੀਂ, ਕੋਈ ਨਹੀਂ, ਫਿਰ ਕਿਹੜਾ ਤੁਸੀਂ ਰੋਜ਼ ਹੀ ਆਉਣਾ, ਚੱਲੋ।
ਆ ਜਾ।
ਨਹੀਂ ਅਨੂ ਇਹ ਸਾਡੇ ਭੈਣੇ, ਮੇਰੇ ਤਾਂ ਘਰ ਵਾਲਾ ਬਾਲਾ ਭੈੜਾ ਗਾ, ਨਹੀਂ ਲੜਦੀ ਲੱਗ ਜਾ।
ਮੈਂ ਕਹਿ ਦੂੰਗੀ ਆ ਜਾ।
ਆਥਣ ਦਾ ਟਾਈਮ ਆ, ਕਿੱਧਰ ਗਈਆਂ ਸੀ ਇਸ ਵੇਲੇ?
ਨਹੀਂ, ਕੁਛ ਨਹੀਂ ਕਹਿਣਾ, ਚੱਲ ਮੈਂ ਕਹਿ ਦੂੰਗੀ, ਆ ਜਾ।
ਨੀ ਭੈਣੇ, ਹੁਣ ਵਿਆਹ ਹੋਣਾ ਕਿਤੇ ਹੁਣ ਛਿੱਤਰ ਪਵਾ ਦੀ।
ਨਹੀਂ ਹੋਰ।
ਨਹੀਂ, ਆ ਜਾਓ, ਆ ਜਾਓ, ਮੈਂ ਤੁਹਾਨੂੰ ਹੋਰ ਦਿਖਾਉਣੀ ਆ ਉੱਥੇ ਸਾਡੇ ਨਾਲ ਉਹ ਆ ਭੈਣੇ।
ਨਹੀਂ ਭੈਣੇ, ਸਾਡੇ ਛਿੱਤਰ ਪੈ ਜਾਣਗੇ
ਨੀ ਮੈਨੂੰ
ਨਹੀਂ ਪੈਂਦੇ।
ਤੇਰੀਆਂ ਤਾਂ ਭੈਣੇ ਉਹ ਹੋ ਜਾਊਗਾ ਹੋਰ।
ਤਾਂ ਭੈਣੇ ਐ ਲੱਗਦਾ ਵੀ ਇਹ ਤਾਂ ਆਪਣੇ ਨੂੰ ਗੁੱਬ ਘਲਾਟ ਉਹ ਕੱਢੂਗੀ ਆਪਣੇ ਨਾਲ ਭੈਣੇ, ਛਿੱਤਰ ਪਵਾਊ ਆਪਣੇ।
ਤੇ ਮੇਰੀ ਗੱਲ ਸੁਣੋ, ਹੋਰ ਗੱਲ ਦੱਸਦੀ ਹਾਂ। ਸਾਡੇ ਇੱਥੇ ਭੈਣੇ ਟਾਹਲੀਆਂ ਨੇ ਗੀਆਂ ਤੇ ਆਹ ਸਾਡੇ ਲੱਕੜਾਂ ਵੱਢ ਵੱਢ ਕੇ ਬੁੜੀਆਂ ਇੱਥੇ ਸੁੱਟ ਜਾਂਦੀਆਂ ਨੇ, ਤੇ ਜਦੋਂ ਸੁੱਕ ਜਾਂਦੀਆਂ ਨੇ ਲੈ ਜਾਂਦੀਆਂ ਭਰੀਆਂ ਬੰਨ ਕੇ।
ਅੱਛਾ ਭੈਣੇ। ਹੂੰ। ਅੱਛਾ।
ਤੇ ਮੈਂ ਤਾਂ ਮੈਥੋਂ ਤਾਂ ਚੱਕੀਆਂ ਨਹੀਂ ਜਾਂਦੀਆਂ ਸਿਰ ਤੇ, ਮੈਂ ਤਾਂ ਆਉਂਦੀ ਨਹੀਂ।
ਤੂੰ ਤਾਂ ਭੈਣੇ ਬਾਹਲੀ ਸੋਹਲ ਹੋ ਰਹੀ ਆਂਗੀ ਨਾ, ਮਾੜਾ ਮੋਟਾ ਕੰਮ ਕਰਿਆ ਕਰ ਆ ਸ਼ਹਿਰ 'ਚ ਰਹਿ ਕੇ ਭੈਣੇ, ਤੂੰ ਤਾਂ ਹੋਰ ਹੀ ਬਣ ਗਈ।
ਹੁੰਦਾ ਨਹੀਂ, ਹੁੰਦਾ ਨਹੀਂ ਭੈਣੇ, ਕਰਦੀਆਂ ਹਾਂ, ਜਾਂਦੀ ਆ ਖੇਤ ਬੰਨੇ ਤਾਂ, ਉਹ ਤਾਂ ਮੈਂ ਕਰ ਲੈਨੀ ਆ।
ਅੱਛਾ। ਹਾਂ।
ਭਾਰ ਭੂਰ ਵਾਲਾ ਨੀ ਮੈਂ ਕਦੇ ਕਰਿਆ ਗਾ, ਚੱਕਿਆ ਨਹੀਂ ਜਾਂਦਾ ਗਾ।
ਅੱਛਾ। ਹਾਂ।
ਆਏ ਆ।
ਚੱਲ ਭੈਣੇ, ਹੁਣ ਵਾਪਸ ਹੋ ਜਾ, ਮੈਂ ਤਾਂ
ਤੇ
ਹੋਰ ਨੀ ਨਾ ਭੈਣੇ, ਮੇਰਾ ਕਹਿੰਦੀ
ਗਾਂ
ਮੇਰੀ ਤਾਂ ਹੋਰ
ਆਪ ਘਰ ਵਾਲਾ ਆ ਰਿਹਾ
ਹੋਰ
ਜੇ ਹੋਰ ਕੁਛ
ਹੋਣਾ ਨੀ ਹਜੇ।
ਭੈਣੇ।
ਦੇਖਣਾਗਾ ਤਾਂ ਬਾਅਦ ਚਲੋ ਭੈਣੇ, ਫੇਰ
ਨਹੀਂ
ਨਾ
ਖੁਦ ਦਿਖਾ ਲਿਆਉਣੀ ਆ।
ਨਹੀਂ, ਨਾ ਨਾ, ਤੇ
ਭੈਣੇ, ਮੈਂ ਤਾਂ ਬਸ ਰਹਿ ਨਹੀਂ ਦੇ ਭੈਣੇ, ਬਾਹਲੀ
ਤੇ ਫਿਰ
ਉਹ ਆ ਨਾ
ਤਾਂ।
ਸਾਡੇ ਆਹ ਦੇਖ ਭੈਣੇ, ਜਵਾਕ ਕਿਵੇਂ ਸਾਈਕਲ ਲਈ ਫਿਰਦੇ ਆਗੇ। ਉਹ ਜਵਾਕ ਸਾਈਕਲ ਲੈ ਕੇ ਖੜਿਆ। ਤੁਹਾਡੇ ਤਾਂ ਭੈਣੇ ਇਹੋ ਜਿਹਾ ਕੁਛ ਨਹੀਂ ਹੋਣਾ ਹਨਾ?
ਨਾ, ਸਾਡੇ ਨਹੀਂ ਹੈਗਾ।
ਤੁਹਾਡੇ ਤਾਂ ਜਵਾਕ ਕੁਛ ਤਾਂ ਨਿਕਲਣ ਨਹੀਂ ਦਿੰਦੇ, ਪਿੰਡਾਂ 'ਚ ਤਾਂ ਰਿਵਾਜ ਨਹੀਂ ਹੈਗਾ ਵੀ ਜਵਾਕ ਬਾਹਰ ਨਿਕਲਣ।
ਹਾਂ, ਸਾਡੇ ਤਾਂ ਫਿਰ ਪਿੰਡਾਂ 'ਚ ਭੈਣੇ ਥਾਂ ਖੁੱਲ੍ਹਾ ਹੁੰਦਾ ਨਾ।
ਨੀ ਭੈਣੇ, ਗੱਲ ਥਾਂ ਖੁੱਲ੍ਹੇ ਦੀ ਨਹੀਂ, ਆਦਤ ਹੀ ਬਣੀ ਹੋਈ ਹੈ, ਜਿੰਨਾ ਚਿਰ ਬਾਹਰ ਨਾ ਨਿਕਲਣ, ਓਨਾ ਚਿਰ ਸਬਰ ਨਹੀਂ ਆਉਂਦਾ।
ਸਾਡੇ ਘਰ ਹੀ ਖੇਡਦੇ ਨੇ ਸਾਡੇ ਤਾਂ।
ਭੈਣੇ, ਹੁਣ ਸਾਡਾ ਸਾਰਾ ਕੁਛ ਤੁਹਾਨੂੰ ਵਧੀਆ ਲੱਗਿਆ?
ਨਾ, ਹਾਂ ਤਾਂ ਭੈਣੇ ਬਹੁਤ ਸੋਹਣਾ ਲੱਗਿਆ ਮੈਨੂੰ, ਸਾਰਾ ਪ੍ਰੋਗਰਾਮ ਵਧੀਆ ਲੱਗਿਆ। ਤੇ ਵਧੀਆ ਸਾਨੂੰ ਘੁਮਾਉਣ ਲੈ ਕੇ ਆ ਗਈ। ਉਸ ਤਾਂ ਕਿਹੜੇ ਜਾਂਦੇ, ਪਿੰਡਾਂ 'ਚ ਕਿਹੜੇ ਜਾਂਦੀਆਂ ਨੇਗੀਆਂ ਘੁੰਮਣ ਘਾਮਣ, ਕੋਈ ਨਹੀਂ ਜਾਂਦੀ।
ਹਾਂ, ਪਿੰਡਾਂ 'ਚ ਤਾਂ ਭੈਣੇ ਤੈਨੂੰ ਪਤਾ ਬੰਦਿਆਂ ਦਾ, ਤੂੰ ਉੱਥੇ ਵਗ ਗਈ, ਤੂੰ ਉੱਥੇ ਵਗ ਗਈ, ਲੜਾ ਲੜਾਈਆਂ।
ਭੈਣੇ, ਸਾਡੇ ਭੈਣੇ ਨਾਲ ਸਾਡੇ ਸਮਾਂ ਜਿਹੜਾ ਕੋਈ ਦਾਰੂ ਪਿਆਲਾ ਪੀਂਦਾ, ਉਹਦਾ ਤਾਂ ਬਹਾਨਾ ਬਣ ਜਾਂਦਾ। ਸਾਡਾ ਤਾਂ ਦਾਰੂ ਵੀ ਨਹੀਂ ਪੀਂਦਾ, ਉਹ ਊਂ ਹੀ ਬਾਹਲਾ ਭੈੜਾ ਹੈਗਾ। ਉਹ ਤਾਂ ਹੁਣ ਕਹਿ ਦੂਗਾ ਜੇ ਆ ਰਹੇ ਹੋਏ ਨਾ ਘਰੇ।
ਭੈਣੇ, ਮੈਂ ਸੁਣਿਆ ਰਾਜੂ ਤੇਰੇ ਘਰ ਵਾਲਾ ਦਾਰੂ ਪੀਂਦਾ ਗਾ।
ਤੇ ਹੋਰ ਭੈਣੇ, ਤਾਂ ਹੀ ਤਾਂ ਤਾਂ ਹੀ ਤਾਂ ਭੈਣੇ ਮੈਂ ਡਰਦੀ ਆ ਵੀ ਆਏ ਚੱਲੀਏ।
ਲੜਾਈ ਕਰਦਾ। ਤੇ ਫਿਰ ਹੁਣ ਹਟ ਗਿਆ ਰਾਜੂ?
ਹੁਣ ਹਟਿਆ ਤਾਂ ਹੈਗਾ ਭੈਣੇ, ਗੁਰਦੁਆਰੇ ਤਾਂ ਨਹੀਂ ਬੰਦੇ ਦੀ ਕਿਤਵਾਰੀ ਹੁੰਦੀ
ਤੂੰ ਮੇਰੀ ਗੱਲ ਸੁਣ, ਤੇ ਜੇ ਦਾਰੂ ਪੀ ਕੇ ਬੋਲੇ ਤੇ ਤੂੰ ਨਾ ਬੋਲੀਂ ਅੱਜ। ਅੱਜ ਫਿਰ ਸਾਰਾ ਤੈਨੂੰ ਜਿਹੜਾ ਆਹ ਰੰਗ ਤਮਾਸ਼ੇ ਦਿਖਾ ਤੇ ਵਿਆਹ ਦੇ ਆ ਸਾਰਾ ਕੁਛ, ਫਿਰ ਮੂਡ ਜਿਹਾ ਖਰਾਬ ਹੋ ਜਾਂਦਾ।
ਹੋਰ ਭੈਣੇ।
ਤੂੰ ਨਾ ਬੋਲੀਂ ਰਾਜੂ ਅੱਜ। ਤੇ ਚੱਲ ਕੋਈ ਨਹੀਂ, ਜੇ ਬੋਲਣ ਲੱਗਿਆ ਮੈਨੂੰ ਬੁਲਾ ਲਈਂ, ਮੈਂ ਕੋਲ ਹੀ ਹੋਊਂਗੀ ਤੁਹਾਡੇ, ਕਿਹੜਾ ਕਿਤੇ ਦੂਰ ਜਾਣਾ ਗਾ।
ਹੋਰ ਤਾਂ ਹੀ ਤਾਂ ਭੈਣੇ ਡਰ ਲੱਗਦਾ ਕਹਾਣੀ ਗਈਆਂ ਸੀ।
ਚੱਲ ਕੋਈ ਨਹੀਂ, ਜਿੱਦੇ ਕਦੇ ਫੇਰ ਆਈਆਂ, ਫੇਰ ਤੁਹਾਨੂੰ ਉਹ ਸਾਡੇ ਨਾ ਬਾਬੇ ਪੰਮੇ ਦਾ ਮੰਦਿਰ ਹੈਗਾ ਹੈ।
ਅੱਛਾ। ਤੇ ਫਿਰ ਉਹ ਕਾਹਦਾ ਡੇਰਾ ਹੈਗਾ ਭੈਣੇ? ਉਹ ਡੇਰਾ ਕਾਹਦਾ ਹੈਗਾ?
ਉਹ ਡੇਰਾ ਭੈਣੇ ਸਾਡੇ ਨਾ ਬਾਬੇ ਪੰਮੇ ਦਾ ਮੰਦਿਰ ਹੈਗਾ।
ਅੱਛਾ।
ਤੇ ਉਹਦੇ ਚ ਮੱਥਾ ਟੇਕਦਾ, ਸ਼ਿਵ ਜੀ ਦਾ ਮੰਦਿਰ ਹੈਗਾ।
ਅੱਛਾ, ਅੱਛਾ।
ਹਾਂ, ਤੇ ਉਹ ਦਿਖਾ ਕੇ ਲਿਆਉਂਗੀ ਤੁਹਾਨੂੰ।
ਹਾਂ। ਤੇ ਸ਼ਹਿਰਾਂ 'ਚ ਤਾਂ ਹੀ ਹੁੰਦੇ ਹਨਾ ਮੰਦਿਰ, ਡੇਰੇ ਵਾਧੂ ਹੁੰਦੇ ਨੇ। ਸਾਡੇ ਤਾਂ ਪਿੰਡਾਂ 'ਚ ਕੋਈ ਘਰੋਂ ਹੀ ਨਹੀਂ ਨਿਕਲਦੇ, ਘਰੇ ਬੈਠੀਆਂ ਰਹਿੰਦੀਆਂ ਨੇਗੀਆਂ।
ਪਿੰਡਾਂ 'ਚ ਬਸ।
ਹੋਰ ਐ ਤਾਂ ਜਦੋਂ ਮਾੜਾ ਮੋਟਾ ਤੇਰੇ ਕੋਲੇ ਆਉਣੇ ਆਗੇ, ਉਦੋਂ ਮਾੜਾ ਮੋਟਾ ਘੁੰਮਣ ਘਾਮਣ ਵਗ ਜਾਂਦੇ ਆਗੇ।
ਭੈਣੇ ਆਏ ਆ ਫਿਰ ਤੁਹਾਡੇ ਤਾਂ ਆਉਣਾ ਜਾਣਾ ਘੱਟ।
ਪਿੰਡਾਂ 'ਚ ਤਾਂ ਇੱਕ ਦੂਜੇ ਦੇ ਬਹਿ ਜਾਂਦੀਆਂ, ਅਸੀਂ ਤਾਂ ਇੱਕ ਦੂਜੇ ਦੇ ਵਗ ਜਾਂਦੀਆਂ ਹੁੰਦੀਆਂ। ਭੈਣੇ, ਬਾਹਰ ਬੂਹਰ ਨਹੀਂ ਜਾਂਦੀਆਂ ਘੁੰਮਣ ਘਾਮਣ।
ਅਸੀਂ ਤਾਂ ਭੈਣੇ ਬਾਹਲਾ ਦੁੱਖ ਕਰਦੀਆਂ।
ਕਰਦੀਆਂ ਰਹਿੰਦੀਆਂ ਸਾਰਾ ਦਿਨ।
ਸਾਡੇ ਤਾਂ ਊਂ ਤਾਂ ਭੈਣੇ ਵਗ ਜਾਂਦੇ ਅਸੀਂ ਇੱਕ ਦੂਜੀ ਦੇ, ਮੇਰੇ ਕੋਲੇ ਆ ਜਾਂਦੀ ਆ ਵਿਚਾਰੀ, ਕੋਲ ਹੀ ਆ ਸਾਡੇ ਘਰ। ਹਾਂ, ਮੈਂ ਵਗ ਜਾਂਦੀ ਇਹਨਾਂ ਦੇ।
ਘਰਾਂ ਚ ਨਹੀਂ।
ਅੱਛਾ।
ਵਧੀਆ ਜੀ, ਵਧੀਆ ਬਣਾਤੀ।